ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ ਛੇ ਵਜੇ ਦੇ ਇੱਥੇ ਅਹ, ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ ਸੱਤ ਵਜੇ ਪਹਿਲਾਂ ਇੱਥੋਂ ਅਹ, ਅਮ, ਯਾਨੀ ਕਿ ਕਿਸ਼ਤੀ ਸੱਤ ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ ਛੇ ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ ਤੇ ਜਿਹੜਾ ਹਾਂਜੀ।
ਪਰਿਵਾਰ ਫਿਰ ਪਾਰ ਹੀ ਹੈ ਜੀ? ਤੇ ਜੇ ਉਹਨਾਂ ਨੂੰ ਕੋਈ ਲੋੜ ਪੈ ਜੇ ਉਧਰ ਤੇ ਫਿਰ ਤੁਹਾਡਾ ਕਿੱਦਾਂ?
ਸਰ, ਕੋਈ ਪ੍ਰਬੰਧ ਨਹੀਂ ਹੈ ਕੋਈ ਵੀ। ਸਰ, ਮੇਰਾ ਦੋ ਹਜ਼ਾਰ ਸਤਾਰਾਂ ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਅਮ, ਜਦੋਂ ਮੇਰੀ ਅਮ, ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਹੀ, ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਆ- ਕਾਰਨ ਆਉਣ ਕਰ ਪਿੱਛੋਂ ਉਧਰੋਂ ਵੀ ਰੈਂਪ ਰੁੜ ਗਿਆ, ਇਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ। ਤੇ ਮੈਂ ਜਿੰਨੀ ਵੀ ਸ਼ੋਪਿੰਗ, ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜਾਵਾ ਹੋਇਆ ਦਾ, ਬਿਨਾਂ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ। ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਪ- ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਅ, ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ ਕੀ ਹੈ ਸਰਕਾਰ?
ਮੰਗ ਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ ਦੇ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜਾ ਕੋਈ ਹੋਇਆ, ਅਸੀਂ ਤੇ ਗੁਲਾਮ ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਕਈਆਂ ਦੁੱਧ ਪਾਟ ਪਾਣਾ ਸੀ, ਉਹ- ਉਹਦਾ ਦੁੱਧ ਉੱਥੇ ਪਾਰ ਉਹ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ, ਟੀਚਰ ਵੀ ਆਏ ਸੀ, ਟੀਚਰ ਵੀ ਵਾਪਸ ਹੋ ਗਏ ਨਾ। ਉਹਨਾਂ ਨੂੰ ਹੁਣ ਇੰਨੇ ਪਾਣੀ 'ਚ ਕਿਹਨ ਜਾਣ ਜਾਂਦਾ, ਕੋਈ ਰਿਸਕ ਲੈਂਦਾ? ਅਸੀਂ ਵੀ ਦੇਖੇ ਕਰਨੇ ਆ, ਹੁਣ ਜੇ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵੀ ਵਾਪਸ ਹੋ ਜਾਣਾ ਇੱਧਰ ਨੂੰ।
ਤੁਸੀਂ ਕਿੱਧਰ ਪਾਰ ਜਾਣਾ?
ਹਾਂਜੀ ਹਾਂਜੀ, ਪਾਰ ਹੀ ਅਪ ਡਾਊਨ ਡੇਲੀ ਹੋਈਦਾ ਜੀ। ਖੇਤੀਬਾੜੀ ਸਾਰੀ ਪਾਰ ਆ।
ਕਿੱਦਾਂ ਪਤਾ ਲੱਗਾ ਵੀ ਪਾਣੀ ਵਗ ਗਿਆ?
ਨਹੀਂ, ਅਸੀਂ ਆ- ਰੋਜ਼ ਰੋਜ਼ਾਨਾ ਆਈਦਾ ਸਵੇਰੇ ਸਾਢੇ ਛੇ ਵਜੇ, ਸੱਤ ਵਜੇ। ਜਦੋਂ ਆਇਆ ਪਾਣੀ ਅੱਗੇ ਵਧਿਆ ਸੀ ਤੇ ਹੁਣ ਇੰਨਾ ਹੁਣ ਤਾਂ ਥੋੜਾ ਫਰਕ ਪੈ ਗਿਆ। ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇੰਨਾ ਰਿਸਕ ਲੈਂਦੇ ਨਾ ਮੁਲਾਜ਼ਮ, ਕੋਈ ਹਾਦਸਾ ਵੀ ਹੋ ਸਕਦਾ ਜੀ।
ਨਰਿੰਦਰ ਸਿੰਘ ਸਰ।
ਨਰਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ?
ਸਰ, ਕਿਸ਼ਤੀ ਚਲਾਉਣਾ ਸਰ।
ਕਿਸ਼ਤੀ ਮਲਾਹ ਹੋ ਇੱਥੇ, ਹੈ ਨਾ?
ਹਾਂਜੀ ਜੀ ਹਾਂ।
ਤੇ ਕੀ ਦਿੱਕਤ ਆਈ ਹੈ ਅੱਜ ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ, ਕੀ ਦਿੱਕਤ ਆਈ ਹੈ?
ਦੇਖਤੇ ਸਰ, ਸਵੇਰੇ ਪਾਣੀ ਬੜਾ ਹੈ, ਬੜੀ ਵਾਹੀ ਕੱਪੜ ਪੈਣ ਦੀ, ਫਲ ਪੈਣ ਦੀ ਸਰ।
ਪਾਣੀ ਵੱਧ ਗਿਆ ਜੀ?
ਹਾਂਜੀ, ਪਾਣੀ ਵੱਧ ਗਿਆ ਬਹੁਤ, ਮਤਲਬ ਉਹ ਲਹਿਰ ਪੈਣ ਦੀ ਫਾਲੀ ਦੀ ਪੈਂਦੀ ਹੈ ਬਹੁਤ ਪੈ ਰਹੀ।
ਠੀਕ ਹੈ ਜੀ।
ਤੇ ਕਿਸ਼ਤੀ ਤਾਂ ਨਹੀਂ ਚਲੀ ਸਰ। ਹੁਣ ਥੋੜਾ ਪਾਣੀ ਦਾ ਵਹਾਅ ਥੋੜਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਤੇ ਜੇ ਅਜਿਹੇ ਦੇ ਵਿੱਚ ਮਲਾਹ ਸਾਹਿਬ, ਜੇ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ, ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ?
ਸਭ ਮੁਸ਼ਕਲ ਹੋ ਜਾਂਦੀ ਫਿਰ।
ਮੁਸ਼ਕਲ ਆ ਜੀ।
ਹਾਂਜੀ, ਮੁਸ਼ਕਲ।
ਮਤਲਬ ਨਹੀਂ ਆਇਆ ਜਾਂਦਾ?
ਨਹੀਂ ਆਉਂਦਾ ਸਰ।
ਨਹੀਂ ਆਇਆ।
ਤੇ ਦਰਿਆ ਦੇ ਵਿੱਚ ਜਿਹੜਾ ਪਾਣੀ ਵਗ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕੰਨਿਆ ਦੇਵੀ। ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਦਾਂ ਕੁਛ ਕਹਿੰਦੇ ਨਹੀਂ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ ਡੀਸੀ ਵੀ ਆਏ, ਤਦ ਵੀ ਅਸੀਂ ਉਹ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਪੁਲ ਦਿੱਤਾ ਜਾਏ।
ਕਿੱਧਰ ਜਾਣਾ, ਪਾਰ ਜਾਣਾ ਸੀ?
ਹਾਂਜੀ, ਭਰਿਆਲ ਜਾਣਾ ਹੈ।
ਕਿ ਕਦੋਂ ਦੇ ਆਏ ਤੁਸੀਂ?
ਸਵੇਰ ਦੇ ਸੱਤ ਵਜੇ ਦੇ ਆਏ ਦੇ ਆ।